ਗੁਰੂ ਅਮਰਦਾਸ ਪਾਤਸ਼ਾਹ ਜੀ ਤਖਤ ਤੇ ਬੈਠੇ ਆ, ਦੋ ਸਾਹਿਬਜ਼ਾਦੇ ਆਏ, ਮੈਂ ਸਤਿਕਾਰ ਨਾਲ ਲਫ਼ਜ਼ ਬੋਲਾਂਗਾ, ਦੋ ਸਾਹਿਬਜ਼ਾਦੇ ਆਏ, ਨਾਮ ਤੁਸੀਂ ਲੈ ਦਿਓ, ਇੱਕ ਦਾ ਨਾਮ ਹੈ ਬਾਬਾ ਦਾਤੂ ਤੇ ਇੱਕ ਦਾ ਨਾਮ ਹੈ ਬਾਬਾ ਦਾਸੂ ਜੀ। ਆ ਕੇ ਉਹਨਾਂ ਨੇ ਨਮਸਕਾਰ ਨਹੀਂ ਕੀਤੀ, ਆ ਕੇ ਗੁਰੂ ਸਾਹਿਬ ਦੀ ਪ੍ਰਸ਼ੰਸਾ ਨਹੀਂ ਕੀਤੀ, ਆ ਕੇ ਗੁਰੂ ਦੀ ਵਡਿਆਈ ਨਹੀਂ ਕੀਤੀ, ਆ ਕੇ ਉਹਨਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਖਿੱਚ ਕੇ ਲੱਤ ਮਾਰੀ। ਹੁਣ ਵੇਖੋ, ਗੁਰੂ ਅਮਰਦਾਸ ਪਾਤਸ਼ਾਹ ਜੀ ਪਿਆਰ ਵਿੱਚ ਭਿੱਜੇ ਨੇ ਤੇ ਪਿਆਰ ਵਿੱਚ ਭਿੱਜ ਕੇ ਸਭ ਤੋਂ ਪਹਿਲਾਂ ਉਹਨਾਂ ਦੀਆਂ ਲੱਤਾਂ ਘੁੱਟਣ ਲੱਗ ਪਏ। ਸੰਗਤ ਨੇ ਇਸ ਗੱਲ ਦਾ ਇਤਰਾਜ਼ ਪ੍ਰਗਟਾਇਆ, ਮਹਾਰਾਜ ਹੱਦ ਹੋ ਗਈ, ਇਸ ਦਾਤੂ ਤੇ ਦਾਸੂ ਨੇ ਤੁਹਾਨੂੰ ਲੱਤਾਂ ਕੱਢ ਮਾਰੀਆਂ, ਤੁਸੀਂ ਇਹਨਾਂ ਦੀਆਂ ਲੱਤਾਂ ਘੁੱਟ ਰਹੇ ਹੋ। ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ? ਕਹਿਣ ਲੱਗੇ, ਗੁਰੂ ਕੇ ਸਿੱਖੋ, ਸਾਡੇ ਘਰ ਦਾ ਸੁਭਾਅ ਪਤਾ ਕੀ ਹੈ? ਮਿੱਠ ਬੋਲੜਾ ਜੀ, ਬੋਲੋ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੌਰਾ। ਬਾਬਾ ਦਾਤੂ ਤੇ ਦਾਸੂ ਨੇ ਖਿੱਚ ਕੇ ਲੱਤਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਮਾਰੀਆਂ। ਸਿੱਖਾਂ ਨੇ ਇਤਰਾਜ਼ ਪ੍ਰਗਟਾਇਆ, ਮਹਾਰਾਜ ਤੁਸੀਂ ਇਹਨਾਂ ਨੂੰ ਕੁਝ ਕਹਿਣ ਦੀ ਬਜਾਏ ਸਗੋਂ ਤੁਸੀਂ ਲੱਤਾਂ ਘੁੱਟ ਰਹੇ ਹੋ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਗੁਰੂ ਕੇ ਸਿੱਖੋ, ਅੱਖਾਂ ਬੰਦ ਕਰੋ, ਸਾਡੇ ਘਰ ਦਾ ਫੈਸਲਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਹੋਰ ਬਚਨ ਪੜ੍ਹ ਦੋ, ਗੁਰੂ ਦਾ ਸੁਭਾਅ ਕਿੱਦਾਂ ਦਾ ਭਲਾ। ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨਾ ਮਾਰੈ ਕੁੰਮਾ, ਆਪਨੜੈ ਕਰ ਜਾਈਐ, ਪੈਰ ਤਿਨਾ ਦੇ ਚੁੰਮਾ। ਗੱਲ ਕੀ ਹੈ? ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਿਖਿਆ ਨਾ ਕਿ ਗੁਰੂ ਦਾ ਸੁਭਾਅ ਬੜਾ ਮਿਲਾਪੜਾ ਹੈ, ਗੁਰੂ ਦਾ ਸੁਭਾਅ ਬੜਾ ਮਿੱਠਾ ਹੈ, ਇਤਿਹਾਸ ਦੇ ਪੰਨਿਆਂ ਨੇ ਇਸ ਨੂੰ ਹੋਰ ਗੂੜ੍ਹੀ ਰੰਗਤ ਦੇ ਕੇ